ਕਿੰਨੇ ਸਮੇਂ ਤੋਂ ਤੁਹਾਡੇ ਤੇ ਮਿਹਰ ਹੈਗੀ ਹੈ ਵੀ ਲੋਕਾਂ ਦਾ ਭਲਾ ਵੀ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ?
ਮਿਹਰ ਤਾਂ ਮੇਰੇ ਤੋਂ ਸੱਤ ਸਾਲ ਦੀ ਸੀ ਮੈਂ, ਉਦੋਂ ਪਤਾ ਲੱਗ ਗਿਆ ਸੀ ਮੇਰੇ ਤੇ ਮਿਹਰ ਹੋਣੀ ਸ਼ੁਰੂ ਹੋ ਗਈ। ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮਸ ਵੀ ਬਹੁਤ, ਜਿਵੇਂ ਕਹਿੰਦੇ ਭਗਤਾਂ ਨਾਲ ਪ੍ਰੀਖਿਆ ਹੁੰਦੀ ਹੈ, ਉਵੇਂ ਮੇਰੇ ਨਾਲ ਪ੍ਰੀਖਿਆ ਵੀ ਬਹੁਤ ਹੋਈ। ਤੇ ਉਸ ਤੋਂ ਬਾਅਦ ਜਦੋਂ ਮਾਂ ਨੇ ਮੈਨੂੰ ਰਸਤਾ ਦਿਖਾਇਆ ਕਿ ਮੇਰੇ ਕਰਮਾਂ 'ਚ ਸੇਵਾ ਲਿਖੀ ਹੈ, ਮੈਨੂੰ ਜੋ ਗੁਰੂ ਪੀਰ ਮਿਲੇ ਉਹਨਾਂ ਨੇ ਇੱਕੋ ਗੱਲ ਲਿਖੀ ਸੀ ਕਿ ਤੇਰੇ ਕਰਮਾਂ 'ਚ ਸੇਵਾ ਹੈ ਤੇ ਤੂੰ ਸੇਵਾ ਹੀ ਕਰਨੀ ਹੈ। ਇਸ ਕਰਕੇ ਮੇਰੇ ਕਰਮਾਂ 'ਚ ਸੇਵਾ ਹੋਈ। ਦਸ ਸਾਲ ਮੈਨੂੰ ਹੋ ਗਏ ਇਸ ਕੰਮ ਨੂੰ ਕਰਦੇ ਹੋਏ ਤੇ ਪੰਦਰਾਂ ਸਾਲ ਹੋ ਗਏ ਮੈਨੂੰ ਗੁਰੂ ਧਾਰਨਾ ਕੀਤੀ ਨੂੰ।
ਕੋਈ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ ਕਿ ਤੁਹਾਡੇ ਤੋਂ ਹੀ ਸ਼ੁਰੂ ਹੋਇਆ?
ਪੀੜ੍ਹੀ ਮੇਰੇ ਸ਼ੁਰੂ ਤੋਂ ਹੈ, ਪਿੱਛੇ ਗੱਦੀ ਸੀ, ਪਰ ਪਿੱਛੇ ਕੋਈ ਗੱਦੀ ਕਿਸੇ ਨੇ ਉਠਾਈ ਨਹੀਂ। ਪਰ ਬਚਪਨ ਤੋਂ ਮਿਹਰ ਹੋਣ ਕਰਕੇ ਫਿਰ ਕਰਮਾਂ 'ਚ ਜੇ ਲਿਖਿਆ ਹੋਇਆ ਤਾਂ ਜੀ ਮਿਲੂਗਾ ਜ਼ਰੂਰ। ਫਿਰ ਮੇਰੇ ਕਰਮਾਂ 'ਚ ਜੇ ਫਰੀ ਫਕੀਰੀ ਲਿਖੀ ਆ, ਗੱਦੀ ਚਲਾਉਣਾ ਲਿਖਿਆ, ਲੋਕਾਂ ਦੀ ਸੇਵਾ ਲਿਖੀ, ਮਹਾਮਾਈ ਦੀ ਸੇਵਾ ਲਿਖੀ, ਤਾਂ ਅਸੀਂ ਕ੍ਰਿਸਤੀ ਵਿੱਚ ਹੁੰਦੇ ਹੋਏ ਵੀ ਸਭ ਕੁਝ ਕਰਦੇ ਪਏ ਤੇ ਦਾਤੀ ਸਭ ਕੁਝ ਸਾਡੇ ਤੋਂ ਕਰਾਉਂਦੀ ਪਈ।
ਅੱਛਾ, ਭਗਤ ਕਿੱਥੋਂ ਕਿੱਥੋਂ ਆਉਂਦੇ ਨੇ ਇੱਥੇ ਇੱਥੇ?
ਭਗਤ ਤਾਂ ਜੀ ਬਹੁਤ ਦੂਰੋਂ ਦੂਰੋਂ ਆਉਂਦੇ, ਦਿੱਲੀ ਤੋਂ ਵੀ ਆਉਂਦੇ, ਮੁਜ਼ੱਫਰਨਗਰ ਤੋਂ ਵੀ ਆਉਂਦੇ, ਕਾਲਕਾ ਜੀ ਤੋਂ ਵੀ ਆਉਂਦੇ ਆ ਤੇ ਕੁਝ ਦਿਨ ਹੋ ਗਏ ਸਾਡੇ ਰਾਜਸਥਾਨ ਤੋਂ ਵੀ ਆ ਰਹੇ ਆ ਭਗਤ। ਕੁਝ ਪੂਜਾ ਕਰਵਾਈ ਜਾਂਦੀ ਹੈ ਸ਼ੀਤਲਾ ਮਾਤਾ ਦੇ ਵੀ, ਕਿਉਂਕਿ ਮਾਂ ਇੱਕ ਸ਼ੀਤਲਾ ਰੂਪ ਵੀ ਆ। ਜਦੋਂ ਅਸੀਂ ਸ਼ੀਤਲਾ ਮਾਂ ਦਾ ਵੀ ਉਪਾਅ ਕਰਾਂਦੇ ਤਾਂ ਵੀ ਮਾਂ ਆਪਣੇ ਸ਼ੀਤਲਾ ਰੂਪ ਵਿੱਚ ਆ ਜਾਂਦੇ ਆ। ਸ਼ੀਤਲਾ ਮਾਤਾ ਦਾ ਵੀ ਉਪਾਅ ਕਰਾਇਆ ਜਾਂਦਾ ਜਦੋਂ ਕਿਸੇ ਘਰ ਵਿੱਚ ਮਾਂ ਕ੍ਰੋਧਿਤ ਹੋਵੇ। ਐਦਾਂ ਜਿਸ ਹਿਸਾਬ ਨਾਲ ਪ੍ਰੋਬਲਮ ਹੋਵੇ ਉਸ ਹਿਸਾਬ ਨਾਲ ਉਪਾਅ ਕਰਾ ਕੇ ਮਾਂ ਨੂੰ ਸ਼ਾਂਤ ਕਰਾਇਆ ਜਾਂਦਾ ਹੈ।
ਕਿੰਨੇ ਸਮੇਂ ਤੋਂ ਤੁਹਾਡੇ ਤੇ ਮਿਹਰ ਹੈਗੀ ਹੈ ਵੀ ਲੋਕਾਂ ਦਾ ਭਲਾ ਵੀ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ?
ਮਿਹਰ ਤਾਂ ਮੇਰੇ ਤੋਂ ਸੱਤ ਸਾਲ ਦੀ ਸੀ ਮੈਂ, ਉਦੋਂ ਪਤਾ ਲੱਗ ਗਿਆ ਸੀ ਮੇਰੇ ਤੇ ਮਿਹਰ ਹੋਣੀ ਸ਼ੁਰੂ ਹੋ ਗਈ। ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮਸ ਵੀ ਬਹੁਤ, ਜਿਵੇਂ ਕਹਿੰਦੇ ਭਗਤਾਂ ਨਾਲ ਪ੍ਰੀਖਿਆ ਹੁੰਦੀ ਹੈ, ਉਵੇਂ ਮੇਰੇ ਨਾਲ ਪ੍ਰੀਖਿਆ ਵੀ ਬਹੁਤ ਹੋਈ। ਤੇ ਉਸ ਤੋਂ ਬਾਅਦ ਜਦੋਂ ਮਾਂ ਨੇ ਮੈਨੂੰ ਰਸਤਾ ਦਿਖਾਇਆ ਕਿ ਮੇਰੇ ਕਰਮਾਂ 'ਚ ਸੇਵਾ ਲਿਖੀ ਹੈ, ਮੈਨੂੰ ਜੋ ਗੁਰੂ ਪੀਰ ਮਿਲੇ ਉਹਨਾਂ ਨੇ ਇੱਕੋ ਗੱਲ ਲਿਖੀ ਸੀ ਕਿ ਤੇਰੇ ਕਰਮਾਂ 'ਚ ਸੇਵਾ ਹੈ ਤੇ ਤੂੰ ਸੇਵਾ ਹੀ ਕਰਨੀ ਹੈ, ਚਾਹੇ ਲੋਕਾਂ ਦੀ ਹੋਵੇ ਚਾਹੇ ਮਹਾਮਾਈ ਦੀ ਹੋਵੇ। ਇਸ ਕਰਕੇ ਮੇਰੇ ਕਰਮਾਂ 'ਚ ਸੇਵਾ ਹੋਈ। ਦਸ ਸਾਲ ਮੈਨੂੰ ਹੋ ਗਏ ਇਸ ਕੰਮ ਨੂੰ ਕਰਦੇ ਹੋਏ ਤੇ ਪੰਦਰਾਂ ਸਾਲ ਹੋ ਗਏ ਮੈਨੂੰ ਗੁਰੂ ਧਾਰਨਾ ਕੀਤੀ ਨੂੰ।
ਕੋਈ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ ਕਿ ਤੁਹਾਡੇ ਤੋਂ ਹੀ ਸ਼ੁਰੂ ਹੋਇਆ?
ਪੀੜ੍ਹੀ ਮੇਰੇ ਸ਼ੁਰੂ ਤੋਂ ਹੈ, ਪਿੱਛੇ ਗੱਦੀ ਸੀ, ਪਰ ਪਿੱਛੇ ਕੋਈ ਗੱਦੀ ਕਿਸੇ ਨੇ ਉਠਾਈ ਨਹੀਂ। ਪਰ ਬਚਪਨ ਤੋਂ ਮਿਹਰ ਹੋਣ ਕਰਕੇ ਫਿਰ ਕਰਮਾਂ 'ਚ ਜੇ ਲਿਖਿਆ ਹੋਇਆ ਤਾਂ ਜੀ ਮਿਲੂਗਾ ਜ਼ਰੂਰ। ਫਿਰ ਮੇਰੇ ਕਰਮਾਂ 'ਚ ਜੇ ਫਰੀ ਫਕੀਰੀ ਲਿਖੀ ਆ, ਗੱਦੀ ਚਲਾਉਣਾ ਲਿਖਿਆ, ਲੋਕਾਂ ਦੀ ਸੇਵਾ ਲਿਖੀ, ਮਹਾਮਾਈ ਦੀ ਸੇਵਾ ਲਿਖੀ, ਤਾਂ ਅਸੀਂ ਕ੍ਰਿਸਤੀ ਵਿੱਚ ਹੁੰਦੇ ਹੋਏ ਵੀ ਸਭ ਕੁਝ ਕਰਦੇ ਪਏ ਤੇ ਦਾਤੀ ਸਭ ਕੁਝ ਸਾਡੇ ਤੋਂ ਕਰਾਉਂਦੀ ਪਈ।
ਗੁੱਗਾ ਪੀਰ ਜੀ ਦੀ ਅ, ਆਰਾਧਨਾ ਕਰਨ ਨਾਲ ਕੀ ਕੁਝ ਹੁੰਦਾ?
ਗੁੱਗਾ ਪੀਰ ਜੀ ਦੀ ਆਰਾਧਨਾ ਜਿਵੇਂ ਅੰਨ ਧਨ ਦੇ ਭੰਡਾਰੇ, ਕਿਸੇ ਦੇ ਘਰ ਵੀ ਕੋਈ ਵੀ ਪ੍ਰੋਬਲਮ ਹੁੰਦੀ ਹੈ, ਜ਼ਖਮ ਹੁੰਦੇ ਆ, ਕੋਈ ਵੀ ਉਹਨਾਂ ਦੇ ਰੋਗ ਹੁੰਦੇ ਆ, ਗੁੱਗਾ ਜੀ ਰੋਗ ਵੀ ਦੂਰ ਕਰਦੇ ਆ। ਹੁਣ ਕਈਆਂ ਦੇ ਘਰ ਵੀ ਔਲਾਦ ਨਹੀਂ ਹੁੰਦੀ, ਗੁੱਗਾ ਜੀ ਫਲ, ਗੁੱਗਾ ਜੀ ਦਾ ਨਾਮ ਦੇ ਕੇ ਫਲ ਪਾਇਆ ਜਾਂਦਾ ਤੇ ਜ਼ਰੂਰ ਉਹਨਾਂ ਦੇ ਘਰ ਔਲਾਦ ਹੁੰਦੀ ਹੈ। ਤੇ ਕੋਈ ਉਹਨਾਂ ਦੇ ਘਰ ਕੋਈ ਵੀ ਪੈਸੇ ਧੇਲੇ ਦੀ ਦਿੱਕਤ ਹੋਵੇ, ਕੋਈ ਵੀ ਦਿੱਕਤ ਹੋਵੇ, ਤਾਂ ਹਰ ਇੱਕ ਦਿੱਕਤ ਦੂਰ ਹੁੰਦੀ ਹੈ। ਤੇ ਸਭ ਤੋਂ ਵੱਡੀ ਗੱਲ ਨਾਮ ਰੋਸ਼ਨ ਹੁੰਦਾ।
ਅੱਛਾ, ਭਗਤ ਕਿੱਥੋਂ ਕਿੱਥੋਂ ਆਉਂਦੇ ਨੇ ਇੱਥੇ ਇੱਥੇ?
ਭਗਤ ਤਾਂ ਜੀ ਬਹੁਤ ਦੂਰੋਂ ਦੂਰੋਂ ਆਉਂਦੇ, ਦਿੱਲੀ ਤੋਂ ਵੀ ਆਉਂਦੇ, ਮੁਜ਼ੱਫਰਨਗਰ ਤੋਂ ਵੀ ਆਉਂਦੇ, ਕਾਲਕਾ ਜੀ ਤੋਂ ਵੀ ਆਉਂਦੇ ਆ ਤੇ ਕੁਝ ਦਿਨ ਹੋ ਗਏ ਸਾਡੇ ਰਾਜਸਥਾਨ ਤੋਂ ਵੀ ਆ ਰਹੇ ਆ ਭਗਤ, ਕੁਝ ਚਿਰ ਹੋ ਗਏ ਸਾਡੇ ਤੋਂ, ਲੁਧਿਆਣੇ ਤੋਂ ਤਾਂ ਫਿਰ ਵੈਸੇ ਲੋਕਲ ਤੋਂ ਤਾਂ ਕਾਫੀ ਆ ਰਹੇ ਆ ਸਾਡੇ।
ਮਾਤਾ ਜੀ, ਹੱਥ ਵੀ ਦੇਖਦੇ ਹੋ ਤੁਸੀਂ ਵੀ? ਹੱਥ ਦੇਖ ਕੇ ਵੀ ਕੁਝ ਦੱਸਣਾ ਜੋ ਹੁੰਦਾ ਉਹ ਵੀ ਕਰਦੇ ਹੋ?
ਨਹੀਂ ਜੀ, ਹੱਥ ਦੇਖਣ ਵਾਲਾ ਨਹੀਂ, ਸਾਨੂੰ ਨਿਗਾਹ ਮਿਲੀ ਹੋਈ ਆ ਤੇ ਨਿਗਾਹ ਵਿੱਚ ਹੀ ਜਦੋਂ ਉਹਨਾਂ ਦਾ ਨਾਮ ਪੁੱਛ ਕੇ, ਉਹਨਾਂ ਦਾ ਐਡਰੈਸ ਪੁੱਛ ਕੇ ਤੇ ਸ਼ਹਿਰ ਪੁੱਛ ਕੇ, ਉਸ ਹਿਸਾਬ ਨਾਲ ਅਸੀਂ ਉਹਨਾਂ ਦੇ ਘਰ ਨਿਗਾਹ ਰਾਹੀਂ ਪਹੁੰਚ ਕੇ ਤੇ ਉਹਨਾਂ ਨੂੰ ਸਾਰਾ ਕੁਝ ਦੱਸ ਦਿੰਦੇ ਹਾਂ।
ਅੱਛਾ, ਮੰਦਿਰ ਕਿੱਥੇ ਹੈ? ਬਹੁਤ ਸਾਰੇ ਭਗਤ ਸਾਡੇ ਦੇਖ ਰਹੇ ਨੇ, ਉਹ ਉਹਨਾਂ ਭਗਤਾਂ ਨੇ ਇਸ ਮੰਦਿਰ ਦੇ ਦਰਸ਼ਨ ਕਰਨੇ ਨੇ, ਕਿੱਥੇ ਆਉਣਾ?
ਇਹ ਜੀ ਰਾਜਨ ਸਟੇਟ ਵਿੱਚ ਵੱਡੀ ਹੈਬੋਵਾਲ ਵਿੱਚ ਆਪਣਾ ਮੰਦਿਰ ਸਥਿਤ ਹੈ, ਗਲੀ ਨੰਬਰ ਦੋ ਹੈ, ਤਰਸੇਮ ਕਲੋਨੀ ਹੈ। ਜਿਸ ਨੇ ਵੀ ਸ਼ਰਧਾਲੂ ਨੇ ਆਉਣਾ ਹੋਵੇ ਤਾਂ ਸ਼ਨੀਵਾਰ ਨੂੰ ਡੇਢ ਵਜੇ ਲੰਗਰ ਸ਼ੁਰੂ ਹੋ ਜਾਂਦਾ ਆ, ਤਾਂ ਇੱਕ ਵਜੇ ਆ ਕੇ ਆਪਣਾ ਸਾਢੇ ਚਾਰ ਪੰਜ ਵਜੇ ਤੱਕ ਆਰਤੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਆਪਣੀ ਪੁੱਛਿਆ ਚਾਲੂ ਹੋ ਜਾਂਦੀ ਹੈ, ਰਾਤ ਤੱਕ ਆਪਣਾ ਇਹ ਸਿਸਟਮ ਚੱਲਦਾ ਰਹਿੰਦਾ ਹੈ, ਪਰ ਆਉਣਾ ਸਭ ਨੂੰ ਦੁਪਹਿਰੇ ਇੱਕ ਵਜੇ ਤੱਕ ਹੀ ਹੁੰਦਾ।
ਸੋ ਗੱਲਬਾਤ ਕੀਤੀ ਜੋ ਕਾਫੀ ਸਮਾਂ ਤੋਂ ਜਿਹੜੀ ਸੇਵਾ ਹੈ ਉਹ ਨਿਭਾ ਰਹੇ ਨੇ, ਪਰ ਬਹੁਤ ਸਾਰੇ ਲੋਕਾਂ ਦਾ ਇਸ ਮੰਦਿਰ ਦੇ ਵਿੱਚ ਆ ਕੇ ਭਲਾ ਵੀ ਹੋਇਆ। ਤੁਸੀਂ ਕਿੰਨਾ ਕੁ ਸਮਾਂ ਦਿੰਦੇ ਹੋ ਇਸ ਮੰਦਿਰ ਦੇ ਵਿੱਚ?
ਮੰਦਿਰ ਤਾਂ ਦੇਖੋ ਜੀ ਮੇਰਾ ਸਵੇਰੇ ਸ਼ਾਮ ਹੁੰਦਾ, ਵਿੱਚ ਬੱਚਿਆਂ ਨੂੰ ਵੀ ਥੋੜ੍ਹਾ ਟਾਈਮ ਦੇਣਾ, ਲੇਕਿਨ ਸਾਲ ਵਿੱਚ ਤਿੰਨ ਸਮੇਂ ਇੱਦਾਂ ਦੇ ਹੁੰਦੇ ਆ ਜਦੋਂ ਕਿ ਮੇਰੀ ਕਠਿਨ ਤਪੱਸਿਆ ਹੁੰਦੀ ਆ, ਜਿਵੇਂ ਸਾਵਨ, ਨਰਾਤੇ, ਵੱਡੇ ਨਰਾਤੇ ਜਦੋਂ ਹੁੰਦੇ ਆ ਆਪਣੇ ਅੱਸੂ ਵਾਲੇ, ਔਰ ਮਾਘ ਦੇ ਮਹੀਨੇ, ਇਹਨਾਂ ਵਿੱਚ ਮੇਰੀ ਕਠਿਨ ਤਪੱਸਿਆ ਹੁੰਦੀ ਆ। ਸਾਵਨ ਦਾ ਮਹੀਨਾ ਤੁਹਾਨੂੰ ਦੱਸ ਹੀ ਦਿੱਤਾ ਆ ਵੀ ਬਿਨਾਂ ਅੰਜਲ ਸਿਰਫ ਜਲ ਰਹਿੰਦੇ ਆ। ਅਤੇ ਜਦੋਂ ਨਰਾਤੇ ਹੁੰਦੇ ਆ, ਨਰਾਤੇ ਸਾਵਨ ਜਿਵੇਂ ਨਰਾਤੇ ਰੱਖੇ ਜਾਂਦੇ ਆ, ਪਰ ਇਹ ਆ ਉਹਦੇ ਵਿੱਚੋਂ ਮੈਂ ਘਰ ਤੋਂ ਬਾਹਰ ਨਹੀਂ ਨਿਕਲਦੀ, ਮੰਦਰ ਦੇ ਵਿੱਚ ਇੱਕ ਆਸਣ 'ਤੇ ਬੈਠ ਕੇ ਮੇਰਾ ਜਾਪ ਚੱਲਦਾ, ਚਾਹੇ ਅੱਠ ਘੰਟੇ ਚੱਲੇ ਚਾਹੇ ਦਸ ਘੰਟੇ ਚੱਲੇ। ਉਸ ਤੋਂ ਬਾਅਦ ਮਾਘ ਦੇ ਮਹੀਨੇ ਐਸੀ ਤਪੱਸਿਆ ਹੁੰਦੀ ਹੈ ਕਿ ਸੱਤ ਤੋੜੇ, ਜਿਵੇਂ ਮਿੱਟੀ ਦੇ ਤੋੜੇ ਹੁੰਦੇ ਆ ਠੰਡੇ, ਰਾਤ ਨੂੰ ਭਰ ਕੇ ਰੱਖਣੇ ਹੁੰਦੇ ਆ, ਸੱਤ ਤੋੜੇ ਤੋੜਿਆਂ ਦਾ ਸਵੇਰੇ ਇਸ਼ਨਾਨ ਹੁੰਦਾ ਪੂਰੇ ਮਾਘ ਦੇ ਮਹੀਨੇ, ਜਦੋਂ ਠੰਡੇ ਬਿਲਕੁਲ ਠੰਡ ਹੁੰਦੀ ਹੈ ਵੀ ਬੰਦੇ ਦੋ ਦੋ ਜਰਾਬਾਂ ਦੋ ਦੋ ਕੋਟੀਆਂ ਪਾ ਕੇ ਰੱਖਦੇ, ਉਸ ਟਾਈਮ ਮੈਂ ਠੰਡੇ ਤੋੜੇ ਆਪਣੇ ਸਰੀਰ ਉੱਤੇ ਆਪਣਾ ਇਸ਼ਨਾਨ ਕਰਦੀ ਹਾਂ। ਇਹ ਮੇਰੀ ਤਪੱਸਿਆ ਰੱਖੀ ਜਾਂਦੀ ਹੈ ਅਤੇ ਦਿਨ ਰਾਤ ਵੀ ਜਦੋਂ ਕਾਟਨ ਦੇ ਕੱਪੜੇ ਪਾ ਕੇ ਹੀ ਮੈਂ ਆਪਣਾ ਜਾਪ ਕਰਦੀ ਹਾਂ, ਮੇਰੀ ਇਹ ਕਠਿਨ ਤਪੱਸਿਆ ਹੁੰਦੀ।
ਕਹਿੰਦੇ ਸਾਧੂ ਸੰਤ ਜਾਂ ਫਿਰ ਜਿਨ੍ਹਾਂ ਤੇ ਕੋਈ ਬਖਸ਼ ਹੁੰਦੀ ਹੈ, ਉਹਨਾਂ ਦੇ ਰਸਤੇ ਕਹਿੰਦੇ ਅ, ਲੋਕਾਂ ਨਾਲੋਂ ਵੱਖਰੇ ਹੁੰਦੇ ਆ। ਕੀ ਕੁਛ ਕਠਿਨਾਈਆਂ ਹੁੰਦੀਆਂ?
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਦੀ ਸੋਚ ਹੀ ਜਿਵੇਂ ਆਮ ਦੁਨੀਆ ਸੋਚਦੀ ਆ, ਉਹ ਦੁਨੀਆ ਤੋਂ ਵੱਖਰਾ ਹੀ ਸੋਚਦੇ ਆ। ਦੁਨੀਆ ਨੇ ਸੋਚਣਾ ਵੀ ਸਾਡੇ ਘਰ ਇਹ ਨਹੀਂ ਹੈਗਾ, ਸਾਧੂ ਸੰਤ ਸੋਚਦੇ ਆ ਮਾਂ ਹੈਗੀ ਜਾਂ ਸਾਡਾ ਪਰਮਾਤਮਾ ਹੈਗਾ, ਸਾਡੇ ਕੋਲ ਸਭ ਕੁਝ ਹੋਗਾ। ਉਹ ਬਿਨਾਂ ਰੋਟੀ ਖਾਏ ਜਾਂ ਬਿਨਾਂ ਉਹਨਾਂ ਕੋਲ ਚਾਹੇ ਕੁਝ ਵੀ ਨਾ ਹੋਵੇ, ਉਹ ਆਪਣੇ ਸਾਦੇ ਬਾਣੇ 'ਚ ਉਹਨਾਂ ਨੂੰ ਰਹਿਣਾ ਚੰਗਾ ਲੱਗਦਾ ਅਤੇ ਸਾਦਾ ਖਾਣਾ ਖਾਣਾ ਹੀ ਚੰਗਾ ਲੱਗਦਾ, ਇਸ ਕਰਕੇ ਉਹ ਦੁਨੀਆ ਤੋਂ ਵੱਖਰੇ ਹੁੰਦੇ ਆ।